ਆਓ ਇੱਕ ਅੱਧਾ ਕੇਸ ਤਾਂ ਜੱਟਾਂ ਦੇ ਪੁੱਤਾਂ ਤੇ ਹੁੰਦਾ ਫਲਦਾਰ ਕਾਨੇ। ਜਿਹੜਾ ਮਿੱਤਰਾਂ ਦੀ ਮਹਿਫਲ 'ਚ ਬਹਿਣ ਲੱਗ ਜੇ, ਉਹ ਨਹੀਂ ਲੱਭਦਾ ਰਕਾਨੇ। ਜਿਹੜਾ ਮਿੱਤਰ।
ਲੈ ਵੀ ਮਿੱਤਰੋ, ਹੁਣ ਤੁਹਾਨੂੰ ਵੱਡੇ ਵੱਡੇ ਬੂਫਰਾਂ ਦੇ ਉੱਤੇ ਪੰਜ ਛੇ ਹਜ਼ਾਰ ਰੁਪਏ ਲਾਉਣ ਦੀ ਕੋਈ ਲੋੜ ਨਹੀਂ ਹੈਗੀ।
ਪੰਜ ਛੇ ਹਜ਼ਾਰ ਦਾ ਬਾਈ ਤੁਸੀਂ ਬਾਹਲਾ ਕਹਿਤਾ।
ਅੱਛਾ ਜੀ।
ਆਪਾਂ ਤਾਂ ਇਹ ਸਾਰੀ ਸਾਢੇ ਪੰਜ ਸੌ ਹੀ ਦਿੰਨੇ ਆ।
ਸਿਰਫ ਸਾਢੇ ਪੰਜ ਸੌ ਰੁਪਏ ਦੇ ਵਿੱਚ।
ਸਾਰੀ ਸਾਢੇ ਪੰਜ ਸੌ ਦੀ।
ਲੈ ਵੀ ਮਿੱਤਰੋ, ਸਿਰਫ ਸਾਢੇ ਪੰਜ ਸੌ ਰੁਪਏ ਦਾ ਤੇ ਬਾਈ ਜੀ ਸਵਾਦ ਪੰਜ ਛੇ ਹਜ਼ਾਰ ਵਾਲਾ।
ਉਹ ਤੋਂ ਵੀ ਵੱਧ ਆਊ ਬਾਈ।
ਉਹ ਤੋਂ ਵੱਧ ਆਊਗਾ।
ਸਾਢੇ ਪੰਜ ਛੇ ਹਜ਼ਾਰ ਵਾਲੀ ਜਾਂ ਮੋਬਾਈਲ ਰੱਖਣ ਵਾਲੀ ਜਗ੍ਹਾ ਨਹੀਂ ਮਿਲਦੀ ਤੁਹਾਨੂੰ।
ਨਹੀਂ ਮਿਲਦੀ ਹੈਗੀ।
ਇਹਦਾ ਪੂਰਾ ਨਜ਼ਾਰਾ ਦਿੰਦੀ ਆ ਬਾਈ।
ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਚੀਜ਼ ਪੂਰੀ ਘੈਂਟ ਹੈਗੀ ਤੇ ਇਹਨੂੰ ਤੁਸੀਂ ਬਾਈ ਜੀ ਬਲੂਟੁੱਥ ਨਾਲ ਤੇ ਯੂ ਐਸ ਬੀ ਨਾਲ ਹਨਾ?
ਜਿਵੇਂ ਮਰਜ਼ੀ ਲਾਓ ਬਾਈ, ਚਾਹੇ ਇਹਦੇ ਵਿੱਚ ਪੈਨ ਡਰਾਈਵ ਲਾ ਲਓ, ਚਾਹੇ ਤੁਸੀਂ ਇਹਦੇ ਵਿੱਚ ਲਾ ਲਓ ਆਪਦੀ ਚਿੱਪ।
ਹਾਂ ਠੀਕ ਆ, ਬੈਟਰੀ ਦੇ ਉੱਤੇ ਚੱਲਦਾ ਵੀ ਇਹ?
ਹਾਂ ਬਾਈ, ਇਹ ਚਾਰਜ ਹੁੰਦਾ ਹੈ।
ਚਾਰਜ ਹੁੰਦਾ।
ਇਹ ਘੱਟੋ ਘੱਟ ਛੇ ਸੱਤ ਘੰਟੇ ਆਰਾਮ ਨਾਲ ਕੱਢਦਾ, ਆਰਾਮ ਨਾਲ ਪੂਰੇ।
ਪੱਕੀ ਗੱਲ ਹੈਗੀ? ਲੈ ਵੀ ਮਿੱਤਰੋ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਇਹਨੂੰ ਮੰਗਵਾ ਲਓ। ਬਾਕੀ ਜੇ ਕਿਸੇ ਨੇ ਆਉਣਾ ਹੋਵੇ ਤਾਂ ਤੁਸੀਂ ਲੌਂਗੋਵਾਲ ਦਾਣਾ ਮੰਡੀ ਦੇ ਵਿੱਚ ਆ ਕੇ ਇਹਨੂੰ ਲੈ ਕੇ ਵੀ ਜਾ ਸਕਦੇ ਹੋਗੇ।
ਵਿੱਚ ਆ ਕੇ
ਧੰਨ
ਅਨਾਜ ਮੰਡੀ ਲੌਂਗੋਵਾਲ ਦੇ ਵਿੱਚ ਆਪਣੀ ਸੱਤ ਨੰਬਰ ਦੁਕਾਨ ਆ ਬਾਈ।
ਠੀਕ ਹੈ ਜੀ, ਧੰਨਵਾਦ ਬਾਈ।